ਭੱਟੀ ਦਲਾਵਰ ਉਹਨੂੰ ਅਕਬਰ ਵਾਜਾਂ
ਖੋਰਾਂ। ਮਾਰੀਆਂ ਵੇ। ਅਕਬਰ ਵਾਜਾਂ ਮਾਰੀਆਂ।
ਦੁੱਲਿਆ ਬਹਿ ਜਾ
ਮੇਰੇ ਕੋਲ।
ਉਹਦੇ ਮੱਥੇ ਵਾਲੀਆਂ ਹਰ ਗਈਆਂ।
ਵੇ ਮੱਥੇ ਵਾਲੀਆਂ ਹਰ ਗਈਆਂ।
ਘੋੜੀ ਗਿਆ ਪਿੱਛੇ ਨੂੰ ਉਹ ਭਰ ਭਰ ਪੰਪ ਸ਼ਰਾਬ
ਮੋੜਾਂ। ਦੀ। ਓ ਭਰ ਭਰ ਪੰਪ ਸ਼ਰਾਬ ਦੀ।
ਪੀਂਦਾ ਭੱਟੀ ਦਲਾਵਰ ਸਿਰ ਸੱਟ ਪਿੰਜਣੀ ਤੇ
ਖੋਰਾਂ। ਪੈ ਗਿਆ ਵੇ। ਫੇਰ ਸੱਟ ਪਿੰਜਣੀ ਤੇ ਪੈ ਗਿਆ।
ਜਦੋਂ ਨਸ਼ੇ ਨੇ ਕੀਤਾ ਉਹ ਅੱਗਿਓਂ ਅਕਬਰ ਬੋਲਿਆ।
ਜ਼ੋਰਾਂ। ਅੱਗੇ ਉਹ ਅਕਬਰ ਬੋਲਿਆ।
ਫਿਰ ਹੋ ਕੇ ਬੜਾ ਤੁਸੀਂ ਛੇਤੀ ਕਰ ਲਓ
ਦਲੇਰ। ਮੁਗਲੂ। ਓ ਛੇਤੀ ਕਰ ਲਓ ਮੁਗਲੂ।
ਓ ਗੱਲਾਂ ਕਰਿਓ ਦੁੱਲਾ ਹੈ ਨਹੀਂ ਸੀ ਮੇਰੇ ਬੰਨ੍ਹਣ ਦਾ।
ਫੇਰ। ਹੈ ਨਹੀਂ ਸੀ ਮੇਰੇ ਬੰਨ੍ਹਣ ਦਾ।
ਉਹਨੂੰ ਲਿਆ ਤਕਦੀਰ ਨੇ ਉਹ ਕਦੇ ਕਦੇ
ਘੇਰ। ਹੱਥ ਆਵਦੀ। ਵੇ ਕਦੇ ਕਦੀ ਹੱਥ ਆਵਦੀ।
ਜਿਹੜੇ ਝੱਲਾਂ ਚ ਬੁੱਕਦੀ ਹੁਣ ਘੱਤੋ ਰਾਠ ਦੀ
ਸ਼ੇਰਾਂ। ਬੇੜੀਆਂ। ਓ ਘੱਤੋ ਰਾਠ ਦੇ ਬੇੜੀਆਂ।
ਓ ਪੈਰੀਂ ਸੰਗਲ ਮੇਰੀ ਦੋਹੀ ਫਿਰੂ ਵਿੱਚ
ਜੇਲਾਂ। ਜੱਗ ਦੀ। ਦੋਹੀ ਫਿਰੂ ਵਿੱਚ ਜੱਗ ਦੀ।
ਮੈਂ ਪਿੰਜਰੇ ਪਾ ਲਿਆ ਮੇਰੀ ਦੋਹੀ ਫਿਰੂ ਵਿੱਚ
ਸ਼ੇਰਾਂ। ਜੱਗ ਦੀ।
ਲੋ ਵੀਰੋ, 500 ਰੁਪਈਆ ਡਾਕਟਰ ਸਿੰਘ ਮਾਲੀ ਰਾਮ ਦੇ ਭਤੀਜੇ ਮਾਲੀ ਦੇ ਨਾਂ ਤੇ 500 ਰੁਪਈਆ ਭੇਜਦੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਹੋਰ ਡੀਐਸਪੀ ਸਾਹਿਬ ਵੱਲੋਂ ਵੀ ਮਾਇਆ ਆਈ ਆ, ਹੋਰ ਸੰਗਤ ਵੱਲੋਂ ਵੀ ਮਾਇਆ ਆਈ ਆ। ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਰੱਖੇ, ਹਰੇਕ ਮੈਦਾਨ ਫਤਿਹ ਬਖਸ਼ੇ। ਲੋ ਵੀ ਵੀਰੋ, ਕਿਸ ਨੂੰ ਗਾਵੀਏ, ਕਿਸ ਨੂੰ ਮੰਨੀਏ, ਕਿਸ ਦਾ ਲਈਏ ਨਾਮ। ਪਹਿਲਾਂ ਰੱਬ ਸੱਚੇ ਨੂੰ ਮੰਨੀਏ, ਫਿਰ ਆਪਣੇ ਉਸਤਾਦਾਂ ਦਾ ਲਈਏ ਨਾਮ। ਉਸਤਾਦਾਂ ਦਾ ਦੱਸਿਆ, ਸ਼ਾਗਿਰਦਾਂ ਦਾ ਵਾਚਿਆ, 10 ਗੱਲਾਂ ਚੋਂ ਅੱਠ ਗੱਲਾਂ ਸੱਚੀਆਂ, ਦੋ ਗੱਲਾਂ ਝੂਠੀਆਂ। ਇਹਨਾਂ 10 ਗੱਲਾਂ ਦਾ ਨਿਰਬਾਹ ਹੋ ਜਾਂਦਾ ਹੈ, ਜਿਵੇਂ ਕਾਠ ਦੇ ਸੰਗ ਰਲ ਕੇ ਲੱਖਾਂ ਮਣਾਂ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਫਿਰ ਕਿਹਾ, ਬੰਦਿਆ ਤੇਰੀਆਂ 10 ਦੇਹੀਆਂ, ਇੱਕ ਗਈ ਬਿਹਾਰ, ਨੌ ਕਿੱਧਰ ਨੂੰ ਗਈਆਂ, ਪੱਟੀ ਦੀਆਂ ਕਬਰਾਂ, ਲਸ਼ਕ ਦੀਆਂ ਕਹੀਆਂ, ਪਾਟੇ ਖੱਫਣ ਸੀਂਦੇ ਦਰਜੀ, ਤਾਗੇ ਵਰਦੀਆਂ ਸਹੀਆਂ, ਕੁਛ ਗੱਲਾਂ ਕਰ ਲਈਆਂ, ਕੁਛ ਕਰ ਨਹੀਂ ਲਈਆਂ। ਮਿੱਟੀ ਦੀਆਂ ਪੈਦਾਇਸ਼ਾਂ ਤੋਂ ਸੱਜਣੋ ਖਤਮ ਮਿੱਟੀ 'ਚ ਹੀ ਹੋ ਗਈਆਂ। ਮਿੱਟੀ 'ਚ ਚੀਜ਼ ਬਣੀ ਜਾਂਦੀ ਤੇ ਮਿੱਟੀ 'ਚ ਹੀ ਖਤਮ ਹੋਈ ਜਾਂਦੀ ਹੈ। ਲੋ ਵੀਰੋ, ਕੌਣ ਵੇਲੇ ਦੀ ਗੱਲ ਆ, ਜਿਸ ਵੇਲੇ ਪਿਛਲੇ ਜ਼ਮਾਨੇ ਦੇ ਵਿੱਚ ਕੱਲੇ ਨਾ ਕੱਲਾ ਸੂਰਮਾ ਮੈਦਾਨ ਦੇ ਵਿੱਚ ਨਿੱਤਰਦਾ ਹੁੰਦਾ ਸੀ। ਜਦੋਂ ਦਿਨ ਛਿਪ ਜਾਂਦਾ ਸੀ, ਲੜਾਈ ਬੰਦ ਹੋ ਜਾਂਦੀ ਸੀ। ਅਗਲਾ ਦਿਨ ਚੜ੍ਹਦਾ ਹੁੰਦਾ ਸੀ, ਫੇਰ ਲੜਾਈ ਲੱਗ ਜਾਂਦੀ ਸੀ। ਹੁਣ ਜਿਹੜਾ ਦੁੱਲਾ ਨਵਾਬ ਸੀ, ਕੱਲੇ ਕਿਸੇ ਸੂਰਮੇ ਦੇ ਪੈਰ ਨਹੀਂ ਸੀ ਲੱਗਣ ਦਿੰਦਾ। ਅਕਬਰ ਬਾਦਸ਼ਾਹ ਕਹਿੰਦਾ, ਇਹਨੂੰ ਬੰਨ੍ਹਣਾ ਹੈਗਾ, ਆਪਾਂ ਸਿੱਧੇ ਮੱਥੇ ਦੁੱਲੇ ਨੂੰ ਬੰਨ੍ਹ ਨਹੀਂ ਸਕਦੇ, ਆਪਾਂ ਇਹਨੂੰ ਧੋਖੇ ਨਾਲ ਬੰਨ੍ਹ ਸਕਦੇ ਹਾਂ। ਅਕਬਰ ਬਾਦਸ਼ਾਹ ਤੇ ਬੀਰਬਲ ਵਜ਼ੀਰ ਭੇਸ ਬਦਲ ਕੇ ਦੁੱਲੇ ਦੇ ਘਰੇ ਚਲੇ ਗਏ। ਜਦੋਂ ਘਰੇ ਚਲੇ ਗਏ, ਹੁਣ ਦੁੱਲੇ ਨੂੰ ਕੋਈ ਪਤਾ ਨਹੀਂ ਵੀ ਅਕਬਰ ਬਾਦਸ਼ਾਹ ਤੇ ਬੀਰਬਲ ਵਜ਼ੀਰ ਆ। ਲੱਧੀ ਨੂੰ ਪਾਸਿਓਂ ਪਤਾ ਲੱਗਿਆ ਵੀ ਸਾਡੇ ਘਰੇ ਅਕਬਰ ਬਾਦਸ਼ਾਹ ਆਇਆ। ਲੱਧੀ ਨੇ ਜਦੋਂ ਸੁਣਿਆ, ਆ ਕੇ ਆਪਦੇ ਪੁੱਤ ਨੂੰ ਕਹਿਣ ਲੱਗੀ, "ਓ ਪੁੱਤਰ, ਆਹ ਜਿਹੜੇ ਬੰਦੇ ਬੈਠੇ, ਤੂੰ ਜਾਣਦਾ ਇਹਨਾਂ ਨੂੰ?" ਉਹ ਕਹਿੰਦਾ, "ਮਾਤਾ, ਕੋਈ ਰਾਹੀ ਪੰਧੀ ਹੋਣੇ, ਆਪਦਾ ਲਿਖਿਆ ਖਾ ਜਾਣਗੇ।" ਉਹ ਕਹਿੰਦੀ, "ਰਾਹੀ ਪੰਧੀ ਨਹੀਂ, ਅਕਬਰ ਬਾਦਸ਼ਾਹ ਤੇ ਬੀਰਬਲ ਵਜ਼ੀਰ ਆ।" ਦੁੱਲੇ ਨੇ ਖੰਡੇ ਨੂੰ ਹੱਥ ਪਾ ਲਿਆ। ਜਦੋਂ ਖੰਡੇ ਨੂੰ ਹੱਥ ਪਾਇਆ, ਲੱਧੀ ਕਹਿਣ ਲੱਗੀ, "ਪੁੱਤਰ, ਅੱਜ ਇਹ ਮਹਿਮਾਨ ਆ, ਆਪਣੇ ਘਰੇ ਆਏ ਆ, ਇਹ ਪ੍ਰਾਹੁਣੇ ਆ, ਹੁਣ ਇਹਨਾਂ ਨੂੰ ਕੁਛ ਨਹੀਂ ਕਹਿਣਾ, ਹੁਣ ਤੂੰ ਇਹਨਾਂ ਦੀ ਸੇਵਾ ਕਰ।" ਦੁੱਲੇ ਨੇ ਵੀਰੇ ਉਹਨਾਂ ਦੀ ਸੇਵਾ ਕੀਤੀ। ਪਿਛਲਾ ਜ਼ਮਾਨਾ ਲੰਘ ਕੇ ਗਿਆ। ਜਦੋਂ ਕਿਸੇ ਭੈਣ ਭਾਈ ਨੇ ਮਿਲਣ ਆਉਣਾ ਤੇ ਜਦੋਂ ਉਹਨੇ ਜਾਣਾ, ਉਹਨੂੰ ਪਿੰਡ ਦੀ ਜੂਹ ਲੰਘਾ ਕੇ ਆਉਣਾ, ਉਹਨੂੰ ਛੱਡ ਕੇ ਆਉਂਦੇ ਸੀ। ਜਦੋਂ ਅਕਬਰ ਬਾਦਸ਼ਾਹ ਤੁਰਨ ਲੱਗਿਆ, ਦੁੱਲਾ ਨਾਲ ਤੁਰ ਪਿਆ ਵੀ ਚਲੋ ਇਹਨੂੰ ਛੱਡ ਆਈਏ। ਜਦੋਂ ਦੁੱਲਾ ਛੱਡਣ ਗਿਆ, ਜਦੋਂ ਦੁੱਲਾ ਮੁੜਨ ਲੱਗਿਆ, ਅਕਬਰ ਬਾਦਸ਼ਾਹ ਦੇ ਮਨ ਵਿੱਚ ਮੈਲ ਸੀ ਤੇ ਦੁੱਲੇ ਦੇ ਮਨ ਵਿੱਚ ਮੈਲ ਨਹੀਂ ਸੀ। ਜਦੋਂ ਮੁੜਨ ਲੱਗਿਆ ਦੁੱਲਾ ਤੇ ਪਿੱਛੇ ਅਕਬਰ ਬਾਦਸ਼ਾਹ ਦੀਆਂ ਫੌਜਾਂ ਬਿਠਾਈਆਂ ਹੋਈਆਂ ਸੀ ਬਈ ਜਦੋਂ ਦੁੱਲਾ ਆਪਣੇ ਲੋਟ ਆ ਗਿਆ, ਇਸ਼ਾਰਾ ਕਰਾਂਗੇ ਫੌਜਾਂ ਨੂੰ ਤੇ ਦੁੱਲੇ ਨੂੰ ਫੌਜਾਂ ਫੜ ਲੈਣਗੀਆਂ। "ਦੁੱਲਿਆ, ਮਸਾਂ ਮਿਲੇ ਆਂ, ਬਹਿ ਜਾ, ਦੋ ਚਾਰ ਗੱਲਾਂ ਕਰੀਏ।" ਦੁੱਲੇ ਨੂੰ ਕੀ ਪਤਾ ਸੀ ਵੀ ਕੀ ਇਹਦੇ ਮਨ ਵਿੱਚ ਆ। ਦੁੱਲੇ ਨੇ ਘੋੜੀ ਮੋੜ ਲਈ। ਜਦੋਂ ਘੋੜੀ ਦੁੱਲੇ ਨੇ ਮੋੜੀ, ਅਕਬਰ ਬਾਦਸ਼ਾਹ ਨੇ ਸ਼ਰਾਬ ਦੀ ਬੋਤਲ ਕੱਢੀ, ਉਹਨੂੰ ਅੱਕ ਧਤੂਰਾ ਸੈਂਖੀਆ ਦੀ ਪੁੱਠ ਚਾੜ੍ਹ ਕੇ ਜ਼ਹਿਰ ਬਣਾਈ ਹੋਈ ਸ਼ਰਾਬ ਦੀ। ਆਪ ਤਾਂ ਮਾੜਾ ਜਿਹਾ ਥੱਲਾ ਗਿੱਲਾ ਕਰੇ, ਦੁੱਲੇ ਨੂੰ ਵੱਡਾ ਗੇੜ ਪਾ ਦੇਵੇ। ਦੁੱਲਾ ਨਸ਼ੇ ਦੇ ਵਿੱਚ ਹੋ ਗਿਆ। ਜਦੋਂ ਨਸ਼ੇ ਦੇ ਵਿੱਚ ਹੋਇਆ, ਜਿਹੜੀਆਂ ਪਿੱਛੇ ਫੌਜਾਂ ਬਿਠਾਈਆਂ ਸੀ, ਉਹਨਾਂ ਨੂੰ ਆਵਾਜ਼ ਮਾਰੀ, "ਇਹਦੇ ਹੱਥਾਂ ਨੂੰ ਹੱਥਕੜੀ ਲਾ ਲਓ, ਪੈਰਾਂ ਨੂੰ ਬੇੜੀਆਂ ਲਾ ਲਓ।" ਅਕਬਰ ਬਾਦਸ਼ਾਹ ਨੇ ਦੁੱਲੇ ਨੂੰ ਬੰਨ੍ਹ ਲਿਆ। ਜਿਸ ਵੇਲੇ ਦੁੱਲੇ ਨੂੰ ਬੰਨ੍ਹ ਕੇ ਉੱਥੋਂ ਤੁਰਨ ਦੀ ਤਿਆਰੀ ਕੀਤੀ, ਉਦੋਂ ਨੂੰ ਹੋਣੀ ਤੇ ਨਾਰਦਾ ਆ ਗਈ। ਹੋਣੀ ਕਹਿੰਦੀ, "ਨਾਰਦਾ, ਮੈਂ ਤਾਂ ਦੁੱਲੇ ਦਾ ਜੰਗ ਵੇਖਣਾ ਸੀ, ਇਹਨੂੰ ਅਕਬਰ ਬਾਦਸ਼ਾਹ ਨੇ ਬੰਨ੍ਹ ਲਿਆ, ਇਹਨੂੰ ਭਲਕੇ ਨਾ ਪਰਸੋਂ ਕੱਚੇ ਕਿਲੇ ਵਿੱਚ ਸੁੱਟ ਕੇ ਫਾਹੇ ਲਾ ਦੂਗਾ, ਤੇ ਮੈਂ ਦੁੱਲੇ ਦਾ ਜੰਗ ਕਿਵੇਂ ਵੇਖੂੰਗੀ? ਮੈਂ ਭਰ ਭਰ ਕੇ ਖੱਪਰ ਲਹੂ ਦੇ ਕਦੋਂ ਪੀਊਂਗੀ?"
ਓਏ ਉੱਠ ਨੀ ਮਾਤਾ ਸੁੱਤੀ ਗਈ,
ਤੂੰ ਖਹਿੜਾ ਨੀਂਦ ਦਾ ਓ ਜਿਉਂ ਸ਼ਹੀਦਾਂ ਨੂੰ
ਛੱਡ। ਕਰ ਬਿਲਾਂ ਓਏ, ਓ ਜਿਉਂ ਸ਼ਹੀਦਾਂ ਨੂੰ ਕਰ ਬਿਲਾਂ
ਉਹ ਦਿਹਾੜਾ ਤੇਰੇ ਲੈ ਕੇ ਦੁੱਲੇ ਨੂੰ
ਅੱਜ ਬੰਨ੍ਹ ਗਈ। ਫੇਰ ਲੈ ਗਏ ਦੁੱਲੇ ਨੂੰ ਬੰਨ੍ਹ ਕੇ,
ਫਿਰ ਠੱਗੀ ਕਰ ਗਏ ਦੁੱਲਾ ਚੜ੍ਹ ਗਿਆ ਸਿੰਘੀ
ਠੱਗ। ਹਰਨਾਂ ਦੀ।
ਚੜ੍ਹ ਗਿਆ ਸਿੰਘੀ ਹਰਨਾਂ ਦੀ।
ਤੂੰ ਭਾਲਦੀ ਫਿਰੇਂਗੀ ਉਹ ਕਲਾਂ ਨੇ ਤਾਈਆਂ
ਜਾਗੀ। ਕੀਤੀਆਂ।
ਲੋ ਵੀਰਿਓ, ਲੱਧੀ ਨੂੰ ਦੱਸ ਕੇ ਹੋਣੀ ਕਿੱਥੇ ਚਲੀ ਗਈ?
ਗੱਲਾਂ ਨਾ ਕਰ ਹੁਣ।
ਜਿੱਥੇ ਦੁੱਲੇ ਦੀ ਰਾਣੀ ਸੁੱਤੀ ਪਈ ਆ ਭੁੱਲਰਾਂ, ਉਹਨੂੰ ਜਾ ਕੇ ਕਿਹਾ, ਤੇਰੇ ਸਿਰ ਦਾ ਸਾਈਂ, ਤੇਰੇ ਮੂੰਹ ਦਾ ਨੱਕ, ਤੇਰੇ ਸਿਰ ਦਾ ਛੱਤ, ਤੇਰਾ ਬਜਾਜੀ ਖੁਦਾ ਅਕਬਰ ਬਾਦਸ਼ਾਹ ਨੇ ਬੰਨ੍ਹ ਲਿਆ। ਇੱਕ ਬੱਧੇ ਨਵਾਬ ਦੀਆਂ ਖਬਰਾਂ ਹੋਣੀ ਦੁੱਲੇ ਦੀ ਰਾਣੀ ਭੁੱਲਰਾਂ ਨੂੰ ਕਿਵੇਂ ਜਾ ਕੇ ਦਿੰਦੀ ਹੈ, ਕਿਵੇਂ ਜਗਾਉਂਦੀ ਹੈ ਵੀਰੇ ਉੱਥੇ?
ਓ ਕਲਾਂ ਦੇ ਤਾਈਆਂ ਕੀਤੀਆਂ।
ਪਹਿਲੀ ਗਈ ਰਾਣੀ ਦੁੱਲੇ ਦੀ ਸੁੱਤੀ ਪਈ
ਅਟਾਰੀ। ਸੀ। ਇਹਨੇ ਇੱਥੇ ਬਹਿਣਾ। ਓਏ ਦੁੱਲੇ ਦੀ ਸੁੱਤੀ ਪਈ ਸੀ।
ਜਾ ਹੁੱਜ ਬਰੋਬਰ ਤੂੰ ਗੂੜ੍ਹੀ ਨੀਂਦੇ
ਮਾਰੀ। ਸੌਂ ਗਈ ਓਏ। ਉੱਥੇ ਗੂੜ੍ਹੀ ਪਈ
ਓ ਗੂੜ੍ਹੀ ਨੀਂਦੇ ਓ ਕਰਕੇ ਨੀਂਦ ਓਏ ਇਸ ਨੀਂਦ ਨੇ
ਸੌਂ ਗਈ। ਪਿਆਰੀ। ਲੁੱਟੀ ਓਏ। ਓਏ ਇਸ ਨੀਂਦ ਨੇ ਲੁੱਟੀ।
ਫਿਰ ਸੱਸੀ ਵਰਗੀਆਂ ਸੱਸੀ ਨੇ ਸੇਜੋਂ ਯਾਰ
ਨਾਰੀ। ਗਵਾ ਲਿਆ ਓਏ। ਸੇਜੋਂ ਯਾਰ ਗਵਾ ਲਿਆ।
ਓ ਕਰਕੇ ਨੀਂਦ ਓ ਸਿਦਕ ਦੇਖ ਲਾ
ਪਿਆਰੀ। ਹੀਰ ਦਾ ਓਏ। ਸਿਦਕ ਦੇਖ ਲਾ ਹੀਰ ਦਾ।
ਪੱਤਾ ਢੂੰਦੀ ਰਹੀ ਇਹ ਗੱਲ ਸੁਣ ਕੇ ਭੁੱਲਰ ਨੇ,
ਕੁਆਰੀ। ਇਹ ਗੱਲ ਸੁਣ ਕੇ ਭੁੱਲਰ ਨੇ ਮਾਰੀ।
ਦੋ ਹੱਥੜ ਪੱਟਾਂ ਤੇ ਓ ਗਹਿਣੇ ਲਾਉਂਦੀ
ਅੰਗ ਦੀ ਓਏ। ਗਹਿਣੇ ਲਾਉਂਦੀ ਅੰਗ ਦੀ।
ਓ ਜਿੰਨੇ ਸੀ ਬਾਹਰੋਂ ਓ ਗੰਢੜੀ ਬੰਨ੍ਹ ਕੇ
ਬਾਰੀ। ਗਹਿਣਿਆਂ ਦੀ ਓਏ। ਓ ਗੰਢੜੀ ਬੰਨ੍ਹ ਕੇ ਗਹਿਣਿਆਂ ਦੀ।
ਓ ਲੱਧੀ ਦੀ ਹਿੱਕ ਨਾ ਓ ਪਤੀ ਜਿਨ੍ਹਾਂ ਦੇ ਬੱਝ ਗਏ।
ਮਾਰੀ। ਵੇ ਪਤੀ ਜਿਨ੍ਹਾਂ ਦੇ ਬੱਝ ਗਏ।
ਓ ਖੁੱਸ ਗਈ ਮਾਤਾ ਬੱਧਾ ਛਡਾ ਦੇ
ਸਰਦਾਰੀ। ਰਾਠ ਨੂੰ ਓਏ। ਫੇ ਬੱਧਾ ਛਡਾ ਦੇ ਰਾਠ ਨੂੰ।
ਨਹੀਂ ਖਾ ਕੇ ਮਰੂੰ ਓ ਬੱਧਾ ਛਡਾ ਦੇ
ਕਟਾਰੀ। ਰਾਠ ਨੂੰ ਓਏ।
ਜਿਹਦੇ ਸਿਰ ਦਾ ਸਾਈਂ ਚਲਿਆ ਜਾਵੇ ਦੁਨੀਆ ਤੋਂ, ਉਹ ਵੀਰਿਓ, ਉਹਦੇ ਭਾ ਦਾ ਨੇਰ ਪੈ ਜਾਂਦਾ। ਦੂਜੇ ਪਾਸੇ ਕਿਹਾ, ਮਰਦਾਂ ਬਾਝੋਂ ਇਸਤਰੀ ਜਾਂ ਬੇੜੀਆਂ ਦੇ ਬਾਝ ਮਲਾਹ। ਜੇ ਪਤੀ ਚਲਿਆ ਜਾਵੇ, ਜਿਵੇਂ ਹੁਣ ਬੇੜੀ ਤੋਂ ਬਾਝ ਮਲਾਹ ਕੀ ਕਰ ਲੂ, ਇਸੇ ਤਰ੍ਹਾਂ ਜਨਾਨੀ ਦਾ ਹਾਲ ਹੋ ਜਾਂਦਾ। ਹੁਣ ਵੀਰਿਓ, ਭੁੱਲਰਾਂ ਕਹਿਣ ਲੱਗੀ ਲੱਧੀ ਨੂੰ, ਮੇਰੇ ਮੂੰਹ ਦਾ ਨੱਕ, ਮੇਰੇ ਸਿਰ ਦਾ ਛੱਤ, ਮੇਰਾ ਬਜਾਜੀ ਖੁਦਾ ਮਾਤਾ ਅਕਬਰ ਬਾਦਸ਼ਾਹ ਨੇ ਬੰਨ੍ਹ ਲਿਆ, ਉਹਦੇ ਕੋਲੋਂ ਮੈਨੂੰ ਛੁਡਾ। ਉਹਨੂੰ ਦੱਸ ਕੇ ਹੋਣੀ ਕਿੱਥੇ ਚਲੀ ਗਈ? ਜਿੱਥੇ ਦੁੱਲੇ ਦਾ ਲੜਕਾ ਨੂਰ ਖਾਂ 14 ਸਾਲ ਦਾ ਸੁੱਤਾ ਪਿਆ ਸੀ, ਉਹਦੇ ਮਹਿਲਾਂ 'ਚ ਜਾ ਕੇ ਚੜ੍ਹ ਗਈ। ਉੱਥੇ ਕਿ ਕਲਾਂ ਨੇ ਤਾਈਆਂ ਕੀਤੀਆਂ, ਚੌਥੀ ਗਈ ਅਟਾਰੀ।
ਲੜਕਾ ਦੁੱਲੇ ਦਾ ਸੁੱਤਾ ਪਿਆ ਸੀ, ਜਾ ਕੇ ਹੁੱਝ ਬਰੋਬਰ ਮਾਰੀ। ਤੂੰ ਗੂੜ੍ਹੀ ਨੀਂਦੇ ਸੌਂ ਗਿਆ, ਕਰਕੇ ਨੀਂਦ ਪਿਆਰੀ, ਉਹ ਬਾਪ ਜਿਨ੍ਹਾਂ ਦੇ ਬੱਝ ਗਏ, ਫਿਰ ਖੁੱਸ ਗਈ ਸਰਦਾਰੀ। ਮੁੰਡਾ ਅੱਭੜ ਬਾਹੇ ਉੱਠਿਆ, ਉੱਠ ਕੇ ਸੁਰਤ ਸੰਭਾਲੇ। ਨਫਰ ਨੂੰ ਵਾਜਾਂ ਮਾਰਦਾ, ਮੇਰੇ ਕਰ ਦੇ ਝੱਟ ਤਿਆਰੇ, ਘੋੜਾ ਲਿਆ ਦੇ ਪੀੜ ਕੇ ਜਾਈਂ ਤਬੇਲੇ ਬਾਬਲ ਵਾਲੇ। ਮੁੰਡਾ ਆਸਣ ਘੋੜੇ ਦੇ ਬਹਿ ਗਿਆ ਤੇ ਬਹਿ ਕੇ ਬਾਗ ਸੁਹਾਰੇ। ਲੋ ਵੀਰਿਓ, ਦੁੱਲੇ ਨੇ 12 ਸਾਲ ਪੀਰ ਬਹਾਵਲ ਹੱਕ ਦੀ ਮੁਲਤਾਨ ਦੇ ਵਿੱਚ ਸੇਵਾ ਕੀਤੀ। ਜਦੋਂ 12 ਸਾਲ ਸੇਵਾ ਕਰਦੇ ਨੂੰ ਹੋ ਗਏ, ਪੀਰਾਂ ਨੇ ਆਵਾਜ਼ ਦਿੱਤੀ, "ਦੁੱਲਿਆ, ਕੀ ਮੰਗਦਾ?" ਉਹ ਕਹਿੰਦਾ, "ਜੀ, ਸੂਰਮਗਤੀ ਚਾਹੀਦੀ ਆ, ਅਕਬਰ ਬਾਦਸ਼ਾਹ ਤੋਂ ਪਿਓ ਦਾਦੇ ਦਾ ਬਦਲਾ ਲੈਣਾ।" ਪੀਰਾਂ ਨੇ ਸੂਰਮਗਤੀ ਬਖਸ਼ੀ ਤੇ ਘੋੜਾ ਬਖਸ਼ਿਆ ਤੇ ਦੁੱਲਾ ਆ ਗਿਆ। ਦੁੱਲੇ ਨੇ ਕਿਹਾ ਬਈ ਜਦੋਂ ਕਿਸੇ ਪਾਸੇ ਨੂੰ ਜਾਣਾ ਹੈ, ਪੀਰਾਂ ਦਾ ਰੌਜ਼ਾ ਉਹਨੇ ਦਰਾਂ ਦੇ ਮੂਹਰੇ ਬਣਾ ਲਿਆ, ਬਈ ਪਹਿਲਾਂ ਸਲਾਮ ਕਰਕੇ ਫਿਰ ਕਿਸੇ ਪਾਸੇ ਨੂੰ ਤੁਰਿਆ ਕਰਾਂਗੇ। ਹੁਣ ਮੁੰਡਾ ਜਦੋਂ ਅਕਬਰ ਬਾਦਸ਼ਾਹ ਦੇ ਨਾਲ ਮੱਥਾ ਲਾਉਣ ਵਾਸਤੇ ਘਰੋਂ ਤੁਰਿਆ ਤੇ ਪੀਰਾਂ ਦਾ ਰੌਜ਼ਾ ਆ ਗਿਆ। ਘੋੜੇ ਤੋਂ ਉਤਰਿਆ, ਪੀਰਾਂ ਨੂੰ ਸਲਾਮ ਕਰੀ ਤੇ ਕਬਰ ਦੇ ਵਿੱਚੋਂ ਆਵਾਜ਼ ਆਈ, "ਮੁੰਡਿਆ, ਤੂੰ ਹਜੇ ਨਿਆਣਾ, ਲੜਾਈ ਦੇ ਦਾਅ ਪੇਚ ਨਹੀਂ ਜਾਣਦਾ, ਤੂੰ ਘਰ ਨੂੰ ਮੁੜ ਜਾ, ਅੱਜ ਤੋਂ ਤੀਜੇ ਦਿਨ ਨੂੰ ਮੈਂ ਅਕਬਰ ਬਾਦਸ਼ਾਹ ਤੋਂ ਦੁੱਲੇ ਨੂੰ ਬਰੀ ਕਰਾ ਦੂੰਗਾ। ਉਹਨੂੰ ਕਬਰ ਚੋਂ ਵਾਜਾ ਆ ਗਿਆ, "ਮੁੰਡਿਆ, ਮੁੜ ਜਾ ਘਰ ਮਾਰੇ, ਅੱਜ ਤੋਂ ਤੀਜੇ ਦਿਨ ਨੂੰ ਦੁੱਲੇ ਦੇ ਸੰਘਣ ਝਾੜ ਦੂੰ ਸਾਰੇ, ਸਾਕੇ ਹੋਣਗੇ ਵਿੱਚ ਲਾਹੌਰ ਦੇ, ਇੱਕ ਬਈਆ ਲਹੂ ਦੇ ਵਗਣ ਘੁਰਾਲੇ।" ਇੱਕ ਪੀਰ ਕਬਰ ਦੇ ਵਿੱਚੋਂ ਦੁੱਲੇ ਦੇ ਲੜਕੇ ਨਾਲ ਭਲਾ ਬਈ ਕਿਹੜੇ ਜਵਾਬ ਕਰਦੇ ਆ? ਹੋਰ ਮਾਸਟਰ ਕਾਇਮ ਆ? ਇੱਥੇ ਹਵਾ ਬਹੁਤ ਆਉਂਦੀ, ਇੱਥੇ ਕਰ ਲਓ ਕੁਰਸੀ।
ਮਾਰ ਮਾਰੀਏ।
ਹਾਂ, ਜੋ ਮਰਜ਼ੀ। ਕਲਾਂ ਨਿਧਾਈਆਂ ਓ ਚੌਥੀ ਗਈ ਲੜਕਾ ਦੁੱਲੇ ਦਾ
ਕੀਤੀਆਂ, ਉਡਾਰੀ। ਸੁੱਤਾ ਪਿਆ ਸੀ। ਓ ਦੁੱਲੇ ਦਾ ਸੁੱਤਾ ਪਿਆ ਸੀ।
ਜਾ ਹੁੱਝ
ਬਰੋਬਰ ਮਾਰੀ, ਨੀਂਦੇ ਸੌਂ ਗਿਆ।
ਗੂੜ੍ਹੀ
ਗੂੜ੍ਹੀ ਨੀਂਦੇ ਸੌਂ ਗਿਆ।
ਓ ਕਰਕੇ ਓ ਬਾਪ ਜਿਨ੍ਹਾਂ
ਨੀਂਦ ਪਿਆਰੀ, ਦੇ ਬੱਝ ਗਏ। ਬਾਪ ਜਿਨ੍ਹਾਂ ਦੇ ਬੱਝ ਗਏ, ਸਰਦਾਰੀ।
ਉਹਨਾਂ ਦੀ ਖੁੱਸ ਗਈ ਮੁੰਡਾ ਅੱਭੜ
ਵਾਹੇ ਉੱਠਿਆ। ਅੱਭੜ ਵਾਹੇ ਉੱਠਿਆ।
ਓਏ ਉੱਠ ਕੇ ਓ ਨਫਰ ਨੂੰ
ਸੁਰਤ ਸੰਭਾਲੀ। ਵਾਜਾਂ ਮਾਰਦਾ।
ਓਏ ਨਵਾਂ ਨੂੰ ਬਾਜਾਂ ਮਾਰਦਾ।
ਮੈਂ ਕਰਦੇ ਉਹ ਘੋੜਾ ਲਿਆ ਦੇ ਵੀੜ ਕੇ।
ਜੱਟ ਤਿਆਰੀ। ਘੋੜਾ ਲਿਆ ਦੇ ਬੀੜ ਕੇ।
ਜੈਤ ਵੇਲੇ ਹਵਾ ਉਹ ਮੁੰਡਾ ਆਸਣ ਘੋੜੇ ਦੇ ਬਹਿ ਗਿਆ।
ਬਾਬਲ ਬਾਲੀ। ਆਸਣ ਘੋੜੇ ਦੇ ਬਹਿ ਗਿਆ।
ਉਹ ਬਹਿ ਕੇ ਅੱਗੇ ਰੋਜ਼ਾ ਬਹਾਵਲ
ਵਾਗ ਸਹਾਰੀ। ਹੱਕ ਦਾ। ਰੋਜ਼ਾ ਬਹਾਵਲ ਹੱਕ ਦਾ।
ਉੱਤਰ ਸਲਾਮ ਉਹਨੂੰ ਕਬਰ ਚੋਂ ਵਾਜਾ ਆ ਗਿਆ।
ਗੁਜ਼ਾਰੀ। ਓਏ ਕਬਰ ਚੋਂ ਵਾਜਾ ਆ ਗਿਆ।
ਮੁੰਡਿਆ ਮੁੜ ਜਾ ਓ ਅੱਜ ਤੋਂ ਤੀਜੇ ਦਿਨ ਨੂੰ।
ਤੂੰ ਘਰ ਵਾਲੀ। ਓਏ ਤੂੰ ਤੀਜੇ ਦਿਨ ਨੂੰ।
ਦੁੱਲੇ ਦੇ ਸੰਗਲ ਝਾੜ ਦੂੰ।
ਸਾਰੀ।
ਸਾਕੇ ਹੋਣਗੇ ਵਿੱਚ
ਲਾਹੌਰ ਦੇ। ਹੋਣਗੇ ਵਿੱਚ ਲਾਹੌਰ ਦੇ।
ਉਹ ਲਹੂ ਦੇ ਵਗਣ ਓਏ ਹੋਣਗੇ ਵਿੱਚ
ਘਰਾਲੀ। ਲਾਹੌਰ ਦੇ।
ਸਾਕਾ ਵੀਰ ਉਹਨੂੰ ਕਹਿੰਦੇ ਆ, ਜਿਵੇਂ ਬੰਦੇ ਬਹਾਦਰ ਨੇ ਆ ਕੇ ਲੋਹੇ ਨਾਲ ਲੋਹਾ ਖੜਕਾਇਆ ਸਰਹੰਦ ਦੇ ਵਿੱਚ, ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਬਦਲਾ ਲਿਆ। ਹੁਣ ਉਸੇ ਤਰ੍ਹਾਂ ਪੀਰ ਕਹਿਣ ਲੱਗੇ, ਮੁੰਡਿਆ ਮੁੜ ਜਾ, ਦੁੱਲੇ ਨੂੰ ਬਰੀ ਕਰਾਵਾਂਗੇ, ਲੜਾਈ ਹੋਊ, ਸਾਕਾ ਹੋਊ ਇੱਥੇ ਬਹੁਤ ਵੱਡਾ। ਜਿਸ ਵੇਲੇ ਮੁੰਡਾ ਵੀਰਿਓ ਘਰ ਨੂੰ ਮੁੜਨ ਦੀ ਤਿਆਰੀ ਕੀਤੀ, ਉਧਰੋਂ ਅਕਬਰ ਬਾਦਸ਼ਾਹ ਨੇ ਦੁੱਲੇ ਦੀ ਬਾਂਧ ਸੀ ਜਿਹੜੀ ਲਾਹੌਰ ਨੂੰ ਤੋਰ ਦਿੱਤੀ। ਉੱਥੇ ਕਿ ਬੱਧੇ ਹੋਏ ਨਵਾਬ ਦੀ ਚਰਚਾ ਹੋ ਗਈ ਵਿੱਚ ਬਾਜ਼ਾਰ। ਜਦੋਂ ਦੁੱਲੇ ਨੂੰ ਬੰਨ੍ਹ ਕੇ ਲਾਹੌਰ ਨੂੰ ਲਈ ਤੁਰੇ ਜਾਂਦੇ, ਹੱਟੀਆਂ ਦੇ ਵਿੱਚ, ਭੱਠੀਆਂ ਤੇ, ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਗੱਲਾਂ ਕਰਦੇ ਆ, ਲੋ ਬਈ ਲੱਧੀ ਦਾ ਸੂਰਮਾ ਅਕਬਰ ਬਾਦਸ਼ਾਹ ਨੇ ਫੜ ਲਿਆ, ਭਲਕੇ ਨਾ ਪਰਸੋਂ ਕੱਚੇ ਕਿਲ੍ਹੇ ਵਿੱਚ ਸੁੱਟ ਕੇ ਫਾਹੇ ਲਾ ਦੂਗਾ। ਇਹ ਗੱਲਾਂ ਕਰਦੇ ਫਿਰਦੇ ਆ, ਕਰੀ ਜਾਂਦੇ ਆ। ਉੱਥੇ ਕਿਹਾ ਬੱਧੇ ਹੋਏ ਨਵਾਬ ਦੀ ਚਰਚਾ ਹੋ ਗਈ ਵਿੱਚ ਬਾਜ਼ਾਰ, ਗੱਲਾਂ ਕਰਦੇ ਬਣ ਗਈਆਂ ਹੱਟੀਆਂ ਦੇ ਵਿੱਚ ਘਰਾੜ। ਉਹ ਆਉਂਦਾ ਲੱਧੀ ਦਾ ਸੂਰਮਾ ਲੱਖੀ ਘੋੜੀ ਦਾ ਸਵਾਰ, ਇਹਨੇ ਮਾਈ ਨਿਆਮਤ ਲੁੱਟ ਲਈ, ਸੁੱਚੇ ਲਾਹ ਲਏ ਮੋਤੀਆਂ ਦੇ ਹਾਰ। ਮਾਈ ਨਿਆਮਤ ਕੌਣ ਸੀ? ਅਕਬਰ ਬਾਦਸ਼ਾਹ ਦੀ ਮਾਈ ਸੀ। ਦੁੱਲਾ ਕਿਸੇ ਮਾੜੇ ਨੂੰ ਹੱਥ ਨਹੀਂ ਸੀ ਪਾਉਂਦਾ। ਮਾਈ ਨਿਆਮਤ ਲੁੱਟ ਲਈ, ਸੁੱਚੇ ਲਾਹ ਲਏ ਮੋਤੀਆਂ ਦੇ ਹਾਰ। ਫੇਰ ਇਹਨੇ ਮਲਕਣ ਬੁੱਗਾ ਲੁੱਟਿਆ, ਬੇਗਮ ਕਈ ਹਜ਼ਾਰ। ਫੇਰ ਅਕਬਰ ਬਾਦਸ਼ਾਹ ਦੀਆਂ ਰਾਣੀਆਂ ਲੁੱਟੀਆਂ ਇਹਨੇ। ਇਹਨੇ ਮਲਕਣ ਬੁੱਗਾ ਲੁੱਟਿਆ, ਬੇਗਮ ਕਈ ਹਜ਼ਾਰ। ਫੇਰ ਇਹਨੇ ਨੇਦਾ ਖੱਤਰੀ ਲੁੱਟਿਆ, ਖੱਤਰਾਂ ਲਈਆਂ ਤਬੇਲੇ ਵਾੜ। ਕਹਿੰਦੇ ਹੁਣ ਡਿੱਕੇ ਅਕਬਰ ਦੇ ਆ ਗਏ ਆ। ਇਹ ਕਵਈਆਂ ਨੂੰ ਅਕਬਰ ਸਿੱਟੂਗਾ ਮਾਰ, ਕੱਚੇ ਕਿਲ੍ਹੇ ਵਿੱਚ ਸੁੱਟ ਕੇ ਫਾਹੇ ਦਊਗਾ ਚਾੜ੍ਹ। ਜੇ ਅਕਬਰ ਨੇ ਦੁੱਲਾ ਮਾਰਤਾ, ਲੱਧੀ ਕਿੱਥੋਂ ਲਊਗੀ ਪਾਲਕ? ਬੱਧੇ ਨਵਾਬ ਦੀਆਂ ਲੋਕ ਕਿਵੇਂ ਗੱਲਾਂ ਕਰਦੇ ਵੀਰਿਓ।